ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਤੋਂ ਫੇਰ ਤੁਹਾਡਾ ਵਿਰਸੇ ਦੇ ਰੰਗ YouTube channel ਤੇ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਤੁਹਾਡੇ ਨਾਲ ਤੀਜ ਦੀਆਂ ਬੋਲੀਆਂ ਸਾਂਝੀਆਂ ਕਰਦੇ ਹਾਂ। ਤੀਜ ਦਾ ਤਿਉਹਾਰ ਸਾਰੀਆਂ ਹੀ ਭੈਣਾਂ ਲਈ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ। ਸਾਰੇ ਹੀ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਤੀਜ ਦੀ ਬਹੁਤ ਹੀ ਬੇਸਬਰੀ ਨਾਲ ਵੇਟ ਕਰਦੇ ਹਾਂ ਅਸੀਂ। ਅੱਜ ਆਓ ਸਾਂਝੀਆਂ ਕਰਦੇ ਹਾਂ ਤੀਜ ਦੀਆਂ ਬੋਲੀਆਂ। ਚਲੋ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਚਲੋ ਕਰਦੇ ਹਾਂ ਸਟਾਰਟ ਤੀਜ ਦੀਆਂ ਬੋਲੀਆਂ। ਤੀਜ ਮੁਬਾਰਕ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ। ਸਾਉਣ ਦਿਆ ਪਿੱਪਲਾ ਵੇ, ਮੈਂ ਤੇਰੇ ਜੱਸ ਗਾਵਾਂ। ਸਾਉਣ ਦਿਆ ਪਿੱਪਲਾ ਵੇ, ਮੈਂ ਤੇਰੇ ਜੱਸ, ਸਾਉਣ ਦਿਆ ਪਿੱਪਲਾ ਵੇ, ਮੈਂ ਤੇਰੇ ਜੱਸ ਗਾਵਾਂ। ਸਾਉਣ ਦਿਆ ਪਿੱਪਲਾ ਵੇ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਤੇਰੀ ਮੱਤ ਵੇ ਗੱਭਰੂਆ ਮਾਰੀ, ਤੀਆਂ ਵਿੱਚ ਲੈਣ ਆ ਗਿਆ। ਤੇਰੀ ਮੱਤ ਵੇ ਗੱਭਰੂਆ ਮਾਰੀ, ਤੀਆਂ ਵਿੱਚ ਲੈਣ ਆ ਗਿਆ। ਤੇਰੀ ਮੱਤ ਵੇ ਗੱਭਰੂਆ ਮਾਰੀ, ਤੀਆਂ ਵਿੱਚ ਲੈਣ ਆ ਗਿਆ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਨੀ। ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਨੀ। ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ। ਦੇਖ ਸ਼ੌਕੀਨਾ ਖੜ੍ਹ ਕੇ ਗਿੱਧਾ ਜੱਟੀਆਂ ਦਾ। ਦੇਖ ਸ਼ੌਕੀਨਾ ਖੜ੍ਹ ਕੇ ਗਿੱਧਾ ਜੱਟੀਆਂ ਦਾ। ਦੇਖ ਸ਼ੌਕੀਨਾ ਖੜ੍ਹ ਕੇ ਗਿੱਧਾ ਜੱਟੀਆਂ ਦਾ। ਜੇਕਰ ਮੇਰੀਆਂ ਬੋਲੀਆਂ ਤੁਹਾਨੂੰ ਪਸੰਦ ਆਈਆਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਸਾਉਣ ਦੇ ਮਹੀਨੇ ਵਿੱਚ ਹੋਰ ਵੀ ਤੁਹਾਡੇ ਨਾਲ ਸਾਰਾ ਸਾਉਣ ਦਾ ਮਹੀਨਾ ਬੋਲੀਆਂ ਸ਼ੇਅਰ ਕਰਦੇ ਰਵਾਂਗੇ। ਇੱਕ ਵਾਰ ਤੋਂ ਫਿਰ ਧੰਨਵਾਦ ਜੀ।